Hello guys, ਇਹ ਮੇਰਾ ਨਵਾਂ ਚੈਨਲ ਹੈ ਜਿਹਦੇ ਤੇ ਮੇਰੇ ਆਰਟ ਐਂਡ ਕਰਾਫਟਸ ਦੀ ਵੀਡੀਓ ਆਇਆ ਕਰਨਗੀਆਂ, ਜਿਹਦੇ ਉੱਤੇ ਆਪਾਂ ਕੁਛ ਨਾ ਕੁਛ ਨਵਾਂ ਮਤਲਬ ਕਰਾਫਟ ਜਾਂ ਆਰਟ ਜਾਂ ਕਰਾਫਟ ਕੁਛ ਵੀ ਆਪਾਂ ਇਹਦੇ ਉੱਤੇ ਪਾਇਆ ਕਰਾਂਗੇ ਵੀਡੀਓ। ਤੇ ਅੱਜ ਦੀ ਵੀਡੀਓ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਉਹ ਹੈਗੀ ਹੈ ਕਿ ਮਤਲਬ ਇੱਕ ਆਰਟ ਹੈ ਜਿਹੜਾ ਆਪਾਂ ਆਪਣੀ ਖਾਲੀ ਵਾਲ ਦੇ ਉੱਤੇ ਬਣਾਵਾਂਗੇ। ਆਪਣੀ ਕੰਧ ਇੱਥੋਂ ਬਿਲਕੁਲ ਖਰਾਬ ਹੋਈ ਪਈ ਸੀ ਤੇ ਇਹਦੇ ਕਰਕੇ ਆਪਾਂ ਨੇ ਕੋਲ ਜਿਹੜੇ ਕੁਛ ਪੇਂਟਿੰਗ ਕਲਰ ਸੀਗੇ, ਜਿਹੜੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ, ਇਹ ਸਾਰੇ ਪੇਂਟਿੰਗ ਕਲਰ ਮੇਰੇ ਕੋਲ ਹੈਗੇ ਸੀਗੇ। ਤੇ ਇਹਨਾਂ ਦੇ ਨਾਲ ਮੈਂ ਇਹ ਜਿਹੜਾ ਵਾਲ ਦੇ ਉੱਤੇ ਥੋੜਾ ਜਿਹਾ, ਜ਼ਿਆਦਾ ਨਹੀਂ, ਆਪਾਂ ਥੋੜਾ ਜਿਹਾ ਆਰਟ ਕਰਾਂਗੇ। ਉਸ ਤੋਂ ਬਾਅਦ ਮੈਂਨੇ ਬਲੈਕ ਕਲਰ ਲੈ ਲਿਆ। ਬਲੈਕ ਕਲਰ ਲੈਣ ਤੋਂ ਬਾਅਦ ਆਪਾਂ ਨੇ ਇੱਥੇ ਨਾ ਇੱਕ ਮਤਲਬ ਆਪਣਾ ਸਕੇਲ ਹੁੰਦਾ, ਸਕੇਲ ਦੇ ਨਾਲ ਲਾਈਨ ਲਗਾ ਲਈ ਸੀਗੀ ਪੈਨਸਲ ਦੇ ਨਾਲ। ਉਸ ਪੈਨਸਲ ਦੇ ਨਾਲ ਡਰਾ ਕਰਨ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਇਹਨੂੰ ਕਲਰ ਦੇ ਨਾਲ ਡਰਾ ਕਰ ਲਾਂਗੇ। ਤੇ ਮੈਂ ਨਾ ਜਿਹੜਾ ਇਹ ਵਾਲਾ ਚੈਨਲ ਹੈ, ਇਹਦੇ ਉੱਤੇ ਡੇਲੀ ਮੈਂ ਕੋਈ ਨਾ ਕੋਈ ਤੁਹਾਡੇ ਨਾਲ ਕਰਾਫਟ ਦੀ ਵੀਡੀਓਜ਼ ਜਾਂ ਕੋਈ ਨਾ ਕੋਈ ਆਰਟ, ਜਿਵੇਂ ਕੋਈ ਵਾਲ ਤੇ ਕੀਤਾ ਜਾਂ ਫਿਰ ਕੋਈ ਪੇਪਰ ਤੇ, ਇਹ ਮੈਂ ਤੁਹਾਡੇ ਨਾਲ ਡੇਲੀ ਸ਼ੇਅਰ ਕਰਿਆ ਕਰੂੰਗੀ ਇਸ ਚੈਨਲ ਦੇ ਉੱਤੇ। ਤੇ ਮੇਰਾ ਦੂਸਰਾ ਚੈਨਲ ਵੀ ਹੈਗਾ ਇੱਕ ਐਂਟਰਟੇਨਮੈਂਟ ਆਲ ਇਨ ਵਨ, ਜਿਹਦੇ ਉੱਤੇ ਤੁਹਾਨੂੰ ਹਮੇਸ਼ਾ ਮਤਲਬ ਫੂਡਸ ਦੀ ਵੀਡੀਓ ਮਿਲਿਆ ਕਰਨਗੇ, ਜਿਹਦੇ ਉੱਤੇ ਆਪਾਂ ਕੁਛ ਨਾ ਕੋਈ, ਕੋਈ ਨਾ ਕੋਈ ਰੈਸਪੀ, ਕੋਈ ਨਾ ਕੋਈ ਡਿਸ਼, ਉਹਦੇ ਤੇ ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਦੀ ਹੁੰਦੀ ਹਾਂ। ਮੇਰੇ ਉਹ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਇਹਦੇ ਤੇ ਵੀਡੀਓਜ਼ ਨੂੰ ਵੀ ਲਾਈਕ ਤੇ ਮਤਲਬ ਤੁਹਾਡਾ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਹ ਮੇਰੀ ਫਸਟ ਵੀਡੀਓ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਜਿਹੜੇ ਮਤਲਬ ਮੈਂ ਫਸਟ ਆਰਟ ਹੈ ਜਿਹੜਾ ਇਸ ਚੈਨਲ ਦੇ ਉੱਤੇ ਜਿਹੜੀ ਵੀਡੀਓ ਹੈਗੀ, ਉਹ ਮੇਰੀ ਫਸਟ ਇਹ ਵਾਲੀ ਹੈਗੀ ਜਿਹੜੀ ਆਪਾਂ ਇਹਦੇ ਉੱਤੇ ਸ਼ੇਅਰ ਕਰਾਂਗੇ। ਇਹ ਵਾਲ ਬਿਲਕੁਲ ਮਤਲਬ ਪਹਿਲਾਂ ਮੈਂ ਇਹਦੇ ਉੱਤੇ ਡਰਾ ਕੀਤਾ ਹੋਇਆ ਸੀਗਾ ਇੱਕ ਮਿੱਕੀ ਮਾਊਸ ਤੇ ਮਿਨੀ ਮਾਊਸ, ਉਹ ਡਰਾ ਕੀਤੇ ਹੋਏ ਸੀ। ਤੁਹਾਨੂੰ ਥੋੜਾ ਥੋੜਾ ਪੇਂਟ ਵਿੱਚੋਂ ਦਿਖ ਵੀ ਰਿਹਾ ਹੋਣਾ, ਬਲੈਕ ਤੇ ਰੈੱਡ ਆ, ਇਹ ਉਹ ਬਣਾਏ ਹੋਏ ਸੀਗੇ ਤੇ ਉਹ ਥੋੜਾ ਜਿਹਾ ਖਰਾਬ ਹੋ ਗਏ ਸੀ। ਉੱਤੇ ਮੈਂ ਥੋੜਾ ਜਿਹਾ ਜਿਹੜਾ ਆਪਣਾ ਕਲਰ ਹੁੰਦਾ ਉਹ ਫੇਰਤਾ ਸੀਗਾ। ਉਹ ਕਰਨ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਇਹਦੇ ਉੱਤੇ ਕੁਛ ਨਾ ਕੁਛ ਨਵਾਂ ਆਪਾਂ ਨੂੰ ਬਣਾ ਲੈਣਾ ਚਾਹੀਦਾ। ਇਹਦੇ ਕਰਕੇ ਮੈਂ ਨਿਊ ਡਰਾਇੰਗ ਮਤਲਬ ਇੱਥੇ ਬਣਾਉਣਾ ਸਟਾਰਟ ਕੀਤੀ ਸੀ। ਤੇ ਆਪਾਂ ਨੇ ਪਹਿਲਾਂ ਮਤਲਬ ਸਿੰਗਲ ਲਾਈਨ ਡਰਾ ਕਰ ਲਈ ਸੀ। ਸਿੰਗਲ ਲਾਈਨ ਡਰਾ ਕਰਨ ਤੋਂ ਬਾਅਦ ਮਤਲਬ ਇਹਦੇ ਵਿੱਚ ਤੇ ਥੋੜਾ ਜਿਹਾ ਪੇਸ਼ੈਂਸ ਚਾਹੀਦਾ ਹੁੰਦਾ, ਮਤਲਬ ਥੋੜਾ ਜਿਹਾ ਆਰਾਮ ਨਾਲ ਰਿਲੈਕਸ ਹੋ ਕੇ ਮਾਈਂਡ ਉਸ ਹਿਸਾਬ ਨਾਲ ਬਣਾ ਸਕਦੇ ਹਾਂ। ਜੇ ਤੁਸੀਂ ਥੋੜੀ ਬਹੁਤੀ ਕਾਹਲੀ ਕਰੋਗੇ ਜਾਂ ਐਵੇਂ ਫਟਾਫਟ ਫਟਾਫਟ ਜਾਂ ਮਿੰਟੋ ਮਿੰਟੀ ਕੋਈ ਚੀਜ਼ ਨਹੀਂ ਬਣਦੀ ਹੁੰਦੀ। ਹਰ ਇੱਕ ਚੀਜ਼ ਨੂੰ ਥੋੜਾ ਜਿਹਾ ਸਬਰ ਦੇ ਨਾਲ, ਥੋੜਾ ਜਿਹਾ ਪਿਆਰ ਦੇ ਨਾਲ, ਖਾਸ ਕਰਕੇ ਆਰਟ ਹਮੇਸ਼ਾ ਪਿਆਰ ਮੰਗਦਾ ਹੈਗਾ। ਜੇ ਆਪਾਂ ਪਿਆਰ ਦੇ ਨਾਲ ਕੋਈ ਵੀ ਚੀਜ਼ ਬਣਾਵਾਂਗੇ ਤਾਂ ਉਹ ਬਾਅਦ ਦੇ ਵਿੱਚ ਨਿਖਰ ਕੇ ਬਹੁਤ ਜ਼ਿਆਦਾ ਸੋਹਣੀ ਚੀਜ਼ ਬਣ ਕੇ ਤਿਆਰ ਹੁੰਦੀ ਹੈਗੀ। ਜੇਕਰ ਆਪਾਂ ਇੱਕਦਮ ਦੇਖਾਂਗੇ ਵੀ ਇਹ ਤਾਂ ਐਵੇਂ ਨਹੀਂ, ਮਤਲਬ ਥੋੜਾ ਜਿਹਾ ਪੇਸ਼ੈਂਸ ਜ਼ਰੂਰ ਰੱਖਿਆ ਕਰੋ। ਤੇ ਬ੍ਰਸ਼ਸ ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਰਹੀ ਹਾਂ, ਮੈਂ ਇਹਦੇ ਵਿੱਚ ਇਹ ਬ੍ਰਸ਼ ਨੇ ਜਿਹੜੇ ਆਪਾਂ ਯੂਜ਼ ਕਰਾਂਗੇ। ਮੈਂ ਲਾਈਨ ਪ੍ਰੋਪਰ ਡਰਾ ਕਰ ਲਈ ਸੀਗੀ, ਵਧੀਆ ਮੋਟੀ ਲਾਈਨ ਡਰਾ ਕਰ ਲਈ ਸੀ। ਆਪਾਂ ਨੇ ਡਬਲ ਟੇਪ ਲੈ ਕੇ ਇਹ ਵਾਲਾ ਮਤਲਬ ਆਪਣੇ ਕੋਲ ਉਹ ਸੀਗਾ, ਫਰੇਮ ਜਿਹਾ ਸੀਗਾ, ਇਹਨੂੰ ਆਪਾਂ ਨੇ ਉਹਦੇ ਉੱਤੇ, ਮਾਰਕੀਟ 'ਚ ਆਸਾਨੀ ਦੇ ਨਾਲ ਤੁਹਾਨੂੰ ਇਹ ਵਾਲੇ ਫਰੇਮ ਮਿਲ ਜਾਣਗੇ। ਤੇ ਇਹਨੂੰ ਨਾ ਮਤਲਬ ਮੇਰੇ ਕੋਲ ਇੱਕ ਇਹ, ਆਪਾਂ ਇੱਕ ਇਹ ਜਿਹੜੇ ਲੇਡੀਜ਼ ਡਾਂਸ ਕਰ ਰਹੀਆਂ ਨੇ ਇਹ ਵਾਲਾ, ਤੇ ਨਾਲ ਆਪਾਂ ਜਿਹੜੇ ਫਲਾਵਰ ਨੇਗੇ ਉਹ ਆਪਾਂ ਇਹ ਦੋ ਮਤਲਬ ਉਹ ਨੇ ਜਿਹੜੇ ਇੱਥੇ ਆਪਾਂ ਡਰਾ ਕਰਾਂਗੇ, ਠੀਕ ਹੈ ਨਾ। ਤੇ ਤੁਸੀਂ ਕੋਈ ਵੀ ਮਤਲਬ ਬਣੇ ਹੋਏ ਲੈ ਕੇ ਆ ਸਕਦੇ ਹੋਗੇ, ਆਪਾਂ ਸਿਰਫ ਇਹੀ ਦੋ ਬਣਾਉਣੇ ਨੇਗੇ। ਇਹ ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਜਿਵੇਂ ਦੇ ਪਸੰਦ ਆ, ਤੁਸੀਂ ਉਸ ਹਿਸਾਬ ਨਾਲ ਮਾਰਕੀਟ 'ਚ ਜਾ ਕੇ ਕਹਿ ਕੇ ਉਸ ਹਿਸਾਬ ਦੇ ਲੈ ਕੇ ਆ ਸਕਦੇ ਹੋ। ਆਪਾਂ ਸਿਰਫ ਇਹੀ ਬਣਾਵਾਂਗੇ। ਇਹ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ ਜਿਹੜੀ ਆਪਣੀ ਲਾਈਨ ਸੀ ਉਹ ਪ੍ਰੋਪਰ ਡਰਾ ਹੋ ਚੁੱਕੀ ਸੀਗੀ। ਮਤਲਬ ਜਿਹੜੀ ਥੋੜੀ ਬਹੁਤੀ ਸ਼ੇਪ ਦੇਣ ਵਾਲੀ ਸੀ ਉਹ ਮੈਂ ਉਹਨੂੰ ਅਗੇਨ ਤੋਂ ਮੈਂ ਦੁਬਾਰਾ ਤੋਂ ਸ਼ੇਪ ਦਿੱਤੀ ਸੀਗੀ।
ਡਬਲ ਟੇਪ ਲਾਉਣ ਤੋਂ ਬਾਅਦ ਆਪਾਂ ਨੇ ਮਤਲਬ ਇਹਨੂੰ ਚੰਗੀ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਫੜ ਕੇ ਰੱਖਣਾ ਹੈਗਾ, ਕਿਉਂਕਿ ਡਬਲ ਟੇਪ ਆਪਾਂ ਨੇ ਲਾਈ ਹੋਈ ਸੀਗੀ, ਉਹ ਥੋੜ੍ਹਾ ਜਿਹਾ ਫਿਰ ਵੀ ਉਹਦੇ ਨਾਲੋਂ, ਦੀਵਾਰ ਦੇ ਨਾਲੋਂ ਥੋੜ੍ਹਾ ਜਿਹਾ ਅਲੱਗ ਰਹਿ ਰਿਹਾ ਸੀਗਾ। ਇਹਦੇ ਕਰਕੇ ਆਪਾਂ ਨੇ ਹੱਥ ਨਾਲ ਥੋੜ੍ਹਾ ਜਿਹਾ ਦਬਾਅ ਦੇ ਕੇ ਉਹਨੂੰ ਚੰਗੀ ਤਰੀਕੇ ਦੇ ਨਾਲ ਉਹਦੇ ਨਾਲ ਪੇਸਟ ਕਰਕੇ ਰੱਖਣਾ ਹੈਗਾ ਤੇ ਥੋੜ੍ਹਾ ਜਿਹਾ ਟਿਕਾਈ ਦੇ ਨਾਲ, ਆਰਾਮ ਦੇ ਨਾਲ ਕਰਿਓ। ਮਤਲਬ ਮੈਂ ਵੀ ਫਸਟ ਟਾਈਮ ਬਣਾ ਰਹੀ ਸੀਗੀ ਤੇ ਉਹਦੇ ਵਿੱਚ ਥੋੜ੍ਹੀ ਬਹੁਤੀ ਜਿਹੜੀ ਕੋਈ ਆਪਾਂ ਤੋਂ ਗੜਬੜ ਹੋ ਜਾਂਦੀ ਹੁੰਦੀ ਆ, ਉਹ ਆਪਾਂ ਖੁਦ ਬ ਖੁਦ ਮਤਲਬ ਆਪਾਂ ਨੂੰ ਆਪਣਾ ਮਾਈਂਡ ਲਗਾ ਕੇ, ਆਪਣਾ ਦਿਮਾਗ ਲਗਾ ਕੇ ਹੀ ਉਹਨੂੰ ਉਸ ਹਿਸਾਬ ਨਾਲ ਆਪਾਂ ਉਹਨੂੰ ਸੈੱਟ ਕਰ ਸਕਦੇ ਹਾਂ। ਹਰ ਇੱਕ ਚੀਜ਼ ਨੂੰ ਸੈਟਲ ਹੋ ਜਾਂਦੀ ਹੁੰਦੀ ਹੈ, ਐਡੀ ਕੋਈ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਇੱਕ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਵੀ ਇਹ ਕੀ ਬਣ ਗਿਆ ਜਾਂ ਕੀ ਵਿਗੜ ਗਿਆ। ਕੁਛ ਨਹੀਂ ਵਿਗੜਦਾ ਹੁੰਦਾ। ਹਰ ਇੱਕ ਚੀਜ਼ ਦਾ ਬਹੁਤ ਹੀ ਜਲਦੀ ਤੇ ਆਰਾਮ ਨਾਲ ਜੇ ਆਪਾਂ ਥੋੜ੍ਹਾ ਜਿਹਾ ਸਬਰ ਦੇ ਨਾਲ ਬਣਾਵਾਂਗੇ ਤਾਂ ਉਹ ਬਹੁਤ ਹੀ ਚੰਗੀ ਤਰੀਕੇ ਦੇ ਨਾਲ ਬਾਅਦ ਦੇ ਵਿੱਚ ਨਿਖਰ ਕੇ ਚੀਜ਼ ਸਾਹਮਣੇ ਆਉਂਦੀ ਹੈਗੀ। ਤੇ ਆਪਾਂ ਨੇ ਇਹਦੇ ਵਿੱਚ ਮਤਲਬ ਕਰਨ ਨੂੰ ਤਾਂ ਆਪਾਂ ਇਹਦੇ ਵਿੱਚ ਸਾਰੀ ਜਗ੍ਹਾ 'ਤੇ ਅਲੱਗ-ਅਲੱਗ ਕਲਰ ਕਰ ਸਕਦੇ ਸੀ, ਬਟ ਨਹੀਂ, ਮੈਂ ਸੋਚਿਆ ਵੀ ਮਤਲਬ ਜਿਵੇਂ ਇੱਕ ਲੇਡੀ ਡਾਂਸ ਕਰਨ ਵਾਲੀ ਆ, ਉਹਨੂੰ ਹੋਰ ਕਲਰ, ਇੱਕ ਹੋਰ ਕਲਰ, ਐਵੇਂ ਬਣਾ ਦੂੰਗੀ। ਅਦਰਵਾਈਜ਼ ਵੈਸੇ ਮੈਂ ਜੇ ਤੁਸੀਂ ਕਰਨਾ ਚਾਹੋ ਤਾਂ ਤੁਸੀਂ ਇਹਦੀ ਸਾੜੀ ਵਗੈਰਾ ਦੇ ਵਿੱਚ ਅਲੱਗ ਕਲਰ, ਹੈਂਡਸ ਦੇ ਵਿੱਚ, ਚੂੜੀਆਂ ਦੇ ਵਿੱਚ, ਹਰ ਇੱਕ ਚੀਜ਼ ਦੇ ਵਿੱਚ ਅਲੱਗ ਕਲਰ ਦੇ ਸਕਦੇ ਸੀਗੇ, ਬਟ ਮੈਂ ਇੱਕ ਹੀ ਕਲਰ ਸੀਗਾ ਜਿਹੜਾ ਇਹਦੇ ਵਿੱਚ ਯੂਜ਼ ਕੀਤਾ ਸੀਗਾ। ਆਪਾਂ ਨੇ ਪ੍ਰੋਪਰ ਇਹਨੂੰ ਚੰਗੀ ਤਰੀਕੇ ਦੇ ਨਾਲ ਬਣਾ ਲੈਣਾ ਹੈਗਾ। ਤੇ ਚਲਦੇ ਚਲਦੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣਾ ਪਿਆਰ ਜ਼ਰੂਰ ਦਿਓ। ਮੇਰੀ ਫਸਟ ਵੀਡੀਓ ਹੈਗੀ, ਇਹਦੇ ਕਰਕੇ ਫਸਟ ਵੀਡੀਓ ਨੂੰ ਪਿਆਰ ਮਿਲੂਗਾ, ਉਸ ਹਿਸਾਬ ਨਾਲ ਮੈਨੂੰ ਅੱਗੇ ਮੋਟੀਵੇਸ਼ਨ ਮਿਲੂਗੀ ਤੇ ਉਸ ਹਿਸਾਬ ਨਾਲ ਆਪਾਂ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਉਂਦੇ ਰਹਾਂਗੇ। ਡੇਲੀ ਕੁਛ ਨਾ ਕੁਛ ਮੈਂ ਤੁਹਾਡੇ ਲਈ ਮਤਲਬ ਆਰਟ ਐਂਡ ਕਰਾਫਟ ਦਾ ਜ਼ਰੂਰ ਸ਼ੇਅਰ ਕਰਿਆ ਕਰੂੰਗੀ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਬਿਲਕੁਲ ਸਾਰੇ ਨੂੰ ਹੀ ਐਵੇਂ ਬਣਾ ਲਵਾਂਗੇ। ਤੇ ਤੁਹਾਨੂੰ ਕਿਵੇਂ ਦੀਆਂ ਵੀਡੀਓਜ਼ ਚਾਹੀਦੀਆਂ ਨੇ ਜਾਂ ਤੁਹਾਡੇ ਮਾਈਂਡ ਦੇ ਵਿੱਚ ਕੁਛ ਹੈਗਾ ਵੀ ਤੁਸੀਂ ਕਹਿੰਦੇ ਹੋ ਵੀ ਹਾਂ ਇਹ ਚੀਜ਼ ਬਣਾ ਕੇ ਦਿਓ ਜਾਂ ਇਹ ਕੋਈ ਚੀਜ਼ ਬਾਰੇ ਸਾਨੂੰ ਦੱਸੋ, ਤੁਸੀਂ ਕੋਈ ਵੀ ਆਪਦਾ ਕਮੈਂਟ ਕਰ ਸਕਦੇ ਹੋ, ਕੁਛ ਵੀ ਦੱਸ ਸਕਦੇ ਹੋ। ਮੈਂ ਉਸ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਤੁਸੀਂ ਕਹੋਗੇ, ਉਹੀ ਚੀਜ਼ ਆਪਾਂ ਬਣਾਵਾਂਗੇ। ਆਪਾਂ ਨੇ ਰੈੱਡ ਕਲਰ ਸੀਗਾ ਜਿਹੜਾ ਉਹ ਪ੍ਰੋਪਰ ਕਰ ਲਿਆ ਸੀਗਾ ਤੇ ਐਵੇਂ ਕਰਨ ਤੋਂ ਬਾਅਦ, ਉਸ ਤੋਂ ਬਾਅਦ ਆਪਣੇ ਰੈੱਡ ਜਿਹੜਾ ਕਲਰ ਹੋਣ ਤੋਂ ਬਾਅਦ ਆਪਾਂ ਜਿਹੜਾ ਅਗਲਾ ਸੀਗਾ, ਮਤਲਬ ਉਹਨੂੰ ਤੁਸੀਂ ਕਿਹੜਾ ਮਰਜ਼ੀ ਕਲਰ, ਕੋਈ ਲਾਈਟ, ਡਾਰਕ, ਮਤਲਬ ਥੋੜ੍ਹਾ ਜਿਹਾ ਕੰਬੀਨੇਸ਼ਨ ਬਣਾ ਕੇ ਤੁਸੀਂ ਕੋਈ ਵੀ ਕਲਰ ਦੇ ਸਕਦੇ ਹੋ। ਉਸ ਤੋਂ ਬਾਅਦ ਆਪਾਂ ਨੇ ਕਰਿਆ ਸੀ ਯੈਲੋ ਕਲਰ, ਜਿਹੜੀ ਸੈਕਿੰਡ ਵਾਲੀ ਲੇਡੀ ਡਾਂਸ ਕਰਨ ਵਾਲੀ ਸੀ, ਉਹਦੇ ਵਿੱਚ ਆਪਾਂ ਨੇ ਯੈਲੋ ਕਲਰ ਕਰਤਾ ਸੀਗਾ। ਤੇ ਯੈਲੋ ਕਲਰ ਨੂੰ ਵੀ ਸੇਮ ਉਸੇ ਪ੍ਰੋਸੈਸ ਰਾਹੀਂ ਜਿਵੇਂ ਆਪਾਂ ਨੇ ਰੈੱਡ ਕੀਤਾ ਸੀ, ਉਵੇਂ ਹੀ ਆਪਾਂ ਨੇ ਯੈਲੋ ਨੂੰ ਕਰ ਦੇਣਾ ਹੈਗਾ। ਯੈਲੋ ਵੀ ਆਪਾਂ ਪ੍ਰੋਪਰ ਕਲਰ ਪੂਰਾ ਕਰ ਦੇਵਾਂਗੇ। ਤੇ ਆਪਣਾ ਜਿਹੜਾ ਯੈਲੋ ਕਲਰ ਸੀਗਾ ਉਹ ਕੰਪਲੀਟ ਹੋ ਚੁੱਕਿਆ ਸੀ। ਯੈਲੋ ਕਲਰ ਕੰਪਲੀਟ ਹੋਣ ਤੋਂ ਬਾਅਦ ਆਪਾਂ ਜਿਹੜਾ ਨੈਕਸਟ ਜਿਹੜੀ ਹੈਗੀ, ਉਹਦੇ ਵਿੱਚ ਨਾ ਆਪਾਂ ਜਿਹੜਾ ਆਰਮੀ ਗ੍ਰੀਨ ਕਲਰ ਹੁੰਦਾ ਨਾ, ਉਹ ਵਾਲਾ ਕਲਰ ਇਹਦੇ ਵਿੱਚ ਉਹ ਕਰਾਂਗੇ। ਜਿਵੇਂ ਦਾ ਤੁਹਾਨੂੰ ਵਾਲ ਦੇ ਉੱਤੇ ਕਲਰ ਦਿਖ ਰਿਹਾ, ਉਹ ਵਾਲ ਦੇ ਵਿੱਚ ਥੋੜ੍ਹਾ ਜਿਹਾ ਮਿਕਸ ਮੈਚ ਜਿਹਾ ਹੋ ਜਾਊਗਾ ਜਿਹੜਾ ਕਲਰ ਆਪਾਂ ਨੇ ਇਹਨੂੰ ਦਿੱਤਾ ਹੈਗਾ। ਤੇ ਇਹਦੇ ਵਿੱਚ ਵੀ ਕਲਰ ਆਪਾਂ ਨੇ ਕਰਤਾ ਸੀ। ਇਹਨੂੰ ਕਲਰ ਕਰਨ ਤੋਂ ਬਾਅਦ ਜਿਹੜੀ ਦੂਸਰੀ ਲਾਸਟ ਵਾਲੀ ਬਚੀ ਸੀਗੀ, ਉਹਦੇ ਵਿੱਚ ਆਪਾਂ ਨੇ ਬਲੂ, ਮਤਲਬ ਡਾਰਕ ਬਲੂ ਕਲਰ ਕੀਤਾ ਸੀਗਾ। ਡਾਰਕ ਬਲੂ ਕਲਰ ਕਰਕੇ ਇਹਨੂੰ ਵਧੀਆ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਡਾਰਕ ਬਲੂ ਕਲਰ ਵੀ ਵਧੀਆ ਖਿਲ ਰਿਹਾ ਸੀਗਾ ਇਹਦੇ ਉੱਤੇ। ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਇਹਨੂੰ ਵੀ ਕਲਰ ਕਰ ਲਾਂਗੇ, ਜਿੰਨੇ ਵੀ ਕੱਟ ਦਿੱਤੇ ਹੋਏ ਨੇ ਇਹਦੇ ਵਿੱਚ। ਇਹਦੇ ਨਾਲ ਮਤਲਬ ਕਲਰ ਕਰਨਾ ਬਹੁਤ ਈਜ਼ੀ ਹੁੰਦਾ ਹੈ। ਮੈਂ ਤੁਹਾਡੇ ਨਾਲ ਤਾਂ ਵੀਡੀਓ ਸ਼ੇਅਰ ਕਰ ਰਹੀ ਹਾਂ, ਅਦਰਵਾਈਜ਼ ਮਤਲਬ ਜੇ ਆਪਾਂ ਖੁਦ ਡਰਾ ਕਰਕੇ ਬਣਾ ਰਹੇ ਹਾਂ ਕੁਛ, ਉਹ ਸਭ ਤੋਂ ਬੈਸਟ ਹੈਗੀ। ਤੇ ਮੈਂ ਤੁਹਾਡੇ ਨਾਲ ਕੁਛ ਖੁਦ ਬ ਖੁਦ ਡਰਾ ਕਰਕੇ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰੂੰਗੀ। ਇਹਦੇ ਵਿੱਚ ਸਿਰਫ ਆਪਾਂ ਨੇ ਇੱਕ ਕੱਟ ਪੀਸ ਸੀ ਜਿਹਦੇ ਉੱਤੇ ਆਪਾਂ ਨੇ ਇਹ ਡਰਾ ਕੀਤਾ ਸੀ ਤੇ ਆਪਾਂ ਨੇ ਇਹਦੇ ਵਿੱਚ ਵੀ ਕਲਰ ਕਰ ਲਿਆ ਸੀ। ਤੇ ਉਸ ਤੋਂ ਬਾਅਦ ਵਾਰੀ ਸੀ ਇਹਦੇ ਉੱਤੇ ਜਿਹੜੇ ਆਪਾਂ ਨੇ ਟੇਪ ਲਾਈ ਸੀ, ਇਹਨੂੰ ਉਤਾਰਤਾ। ਇਹਨੂੰ ਉਤਾਰਨ ਦੀ ਤਾਂ ਕਿ ਮਤਲਬ ਜਿਹੜੀ ਆਪਣੀ ਪਿੱਛੇ ਡਾਂਸਿੰਗ ਗਰਲਜ਼ ਮਤਲਬ ਬਣਾਈਆਂ ਨੇਗੀਆਂ, ਉਹ ਆਪਣੀਆਂ ਨਿਕਲ ਕੇ ਸਾਹਮਣੇ ਆ ਜਾਣ। ਤੇ ਆਪਾਂ ਨੇ ਇਹਨੂੰ ਉਤਾਰ ਲਿਆ ਸੀਗਾ ਕਿਉਂਕਿ ਥੋੜ੍ਹੇ ਬਹੁਤੇ ਕਲਰ ਇੱਧਰ ਉੱਧਰ ਹੋ ਜਾਂਦੇ ਨੇ। ਇਸ ਟਾਈਮ ਦੇ ਵਿੱਚ ਤੁਹਾਨੂੰ ਦੇਖਣ ਦੇ ਵਿੱਚ ਲੱਗ ਰਿਹਾ ਹੋਣਾ ਵੀ ਇਹ ਕੀ ਬਣਿਆ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਥੋੜ੍ਹਾ ਜਿਹਾ ਸਵਾਰਨਾ ਵੀ ਹੁੰਦਾ, ਮਤਲਬ ਜਿੱਥੇ ਜਿੱਥੇ ਉਹ ਗੈਪ ਸੀਗਾ ਉੱਥੇ ਆਪਾਂ ਨੇ ਇਹਨੂੰ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਵਾਈਟ ਕਲਰ ਦਿੱਤਾ। ਵਾਈਟ ਤੋਂ ਬਾਅਦ ਆਪਾਂ ਨੇ ਇਹਨੂੰ ਮਾਰਕ ਕੀਤਾ ਸੀਗਾ। ਮੈਂ ਤੁਹਾਨੂੰ ਦੱਸਿਆ ਨਾ, ਹਰ ਇੱਕ ਚੀਜ਼ ਨੂੰ ਸੈਟਲ ਕਰਨਾ ਪੈਂਦਾ ਹੈਗਾ। ਆਪਾਂ ਨੇ ਇਹਨੂੰ ਚੰਗੀ ਤਰੀਕੇ ਦੇ ਨਾਲ ਸੈਟਲ ਕਰ ਲਿਆ ਸੀ। ਸੈਟਲ ਕਰਨ ਤੋਂ ਬਾਅਦ ਆਪਾਂ ਨੇ ਮਤਲਬ ਮਾਰਕਰ ਦੇ ਨਾਲ, ਮਤਲਬ ਜਿਹੜਾ ਮੋਟਾ ਵਾਲਾ ਮਾਰਕਰ ਹੁੰਦਾ, ਉਹਦੇ ਨਾਲ ਇਹਨੂੰ ਸ਼ੇਪ ਦਿੱਤੀ ਸੀ ਪ੍ਰੋਪਰ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਰੋਜ਼ ਹੁੰਦੇ ਨੇ, ਜਿਹੜੇ ਫਲਾਵਰ ਆਪਾਂ ਨੇ ਬਣਾਉਣੇ ਸੀ, ਉਹ ਵੀ ਦੇਖ ਕੇ ਆਪਾਂ ਸੇਮ ਉਸੇ ਪ੍ਰੋਸੈਸ ਰਾਹੀਂ ਆਪਾਂ ਫਲਾਵਰ ਨੂੰ ਵੀ ਕਲਰ ਕਰ ਦਾਂਗੇ। ਜਿਵੇਂ ਸੈਂਟਰ 'ਚ ਰੈੱਡ ਕਲਰ ਕਰਤਾ ਤੇ ਉਸ ਤੋਂ ਬਾਅਦ ਜਿਹੜੇ ਉਹ ਸੀਗੇ ਲੀਵਸ ਸੀ, ਉਹਨਾਂ ਨੂੰ ਗ੍ਰੀਨ ਕਰਤਾ ਤੇ ਉਸ ਹਿਸਾਬ ਨਾਲ ਤੁਸੀਂ ਫਲਾਵਰਸ ਨੂੰ ਵੀ ਕਲਰ ਕਰ ਲਿਓ। ਫਲਾਵਰ ਦੇ ਵਿੱਚ ਆਪਾਂ ਨੇ ਕੋਈ ਆਊਟਲਾਈਨ ਨਹੀਂ ਕੀਤੀ ਹੈਗੀ ਤੇ ਆਪਣੇ ਜਿਹੜੇ ਫਲਾਵਰਸ ਸੀਗੇ ਉਹ ਵੀ ਬਹੁਤ ਜ਼ਿਆਦਾ ਵਧੀਆ ਨਿਖਰ ਕੇ ਸਾਹਮਣੇ ਆਏ ਸੀਗੇ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਜਦੋਂ ਮੈਂ ਇਹ ਡਾਂਸਿੰਗ ਗਰਲਸ ਬਣਾਈਆਂ ਸੀ ਉਦੋਂ ਅਜੀਬ ਜਿਹੀ ਲੱਗ ਰਹੀ ਸੀ, ਬਟ ਜਦੋਂ ਆਪਾਂ ਨੇ ਪ੍ਰੋਪਰ ਬਣਾਤੀਆਂ ਤਾਂ ਉਹ ਬਹੁਤ ਜ਼ਿਆਦਾ ਸੋਹਣੀਆਂ ਲੱਗ ਰਹੀਆਂ ਸੀਗੀਆਂ। ਤੁਸੀਂ ਖੁਦ ਬਾ ਖੁਦ ਵੀ ਦੇਖ ਸਕਦੇ ਹੋ ਵੀ ਹਾਂ, ਉਹਦੇ ਵਿੱਚ ਕਿੰਨਾ ਚੇਂਜ ਆ ਗਿਆ। ਸਿਰਫ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੇ ਠੀਕ ਕਰਨੀਆਂ ਹੁੰਦੀਆਂ ਨੇ, ਉਸ ਤੋਂ ਬਾਅਦ ਚੀਜ਼ ਬਹੁਤ ਹੀ ਸੋਹਣੀ ਤੇ ਵਧੀਆ ਨਿਖਰ ਕੇ ਸਾਹਮਣੇ ਆਉਂਦੀ ਹੈ। ਤੇ ਆਪਾਂ ਜਿਹੜੇ ਰੋਜਸ ਤੇ ਉਹਨਾਂ ਦੇ ਵਿੱਚ ਰੈੱਡ ਕਲਰ ਕਰ ਲਿਆ। ਰੈੱਡ ਕਲਰ ਮਤਲਬ ਥੋੜ੍ਹਾ ਜਿਹਾ ਹਰ ਇੱਕ ਚੀਜ਼ ਦੇ ਨੂੰ ਮਤਲਬ ਥੋੜ੍ਹਾ ਜਿਹਾ ਧਿਆਨ ਦੇ ਨਾਲ ਜ਼ਰੂਰ ਕਰਿਆ ਕਰੋ। ਤੇ ਇਹਨੂੰ ਕਲਰ ਕਰਨ ਤੋਂ ਬਾਅਦ ਆਪਣਾ ਜਿਹੜਾ ਪ੍ਰੋਪਰ ਆ, ਮਤਲਬ ਜਿਹੜੇ ਲੀਵਸ ਸੀਗੇ, ਉਹ ਲੀਵਸ ਆਪਾਂ ਨੀਚੇ ਵੀ ਉਹਦੇ ਉੱਤੇ ਡਰਾ ਕਰਤੇ ਸੀਗੇ। ਤੇ ਆਪਣੀ ਜਿਹੜੀ ਇਹ ਫੁੱਲ ਪੇਂਟਿੰਗ ਹੈ ਉਹ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਸੀ, ਮਤਲਬ ਡਰਾਇੰਗ ਜਿਹੜੀ ਵਾਲ ਡਰਾਇੰਗ ਸੀ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਆਪਾਂ ਨੇ ਲੀਵਸ ਬਣਾਤੇ ਸੀਗੇ। ਤੇ ਅੱਜ ਦੀ ਇਹ ਡਰਾਇੰਗ ਤੁਹਾਨੂੰ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਆਰਟ ਐਂਡ ਕਰਾਫਟ ਵਾਲੇ ਨੂੰ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਨੈਕਸਟ ਵੀਡੀਓ 'ਚ।